ਪਿਆਸਾ ਜਦੋਂ ਕਾਂ ਸੀ, ਲੂੰਬੜੀ ਚਲਾਕ ਸੀ ਤੇ ਲੇਖ ਮੇਰੀ ਗਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ, ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਪੌ ਫਟਾਲਾ ਨਾਵਲ ਤੇ ਤੂਤਾਂ ਵਾਲਾ ਖੂਹ ਸੀ, ਪ੍ਰੇਮ ਚੰਦ ਦੀ ਕਹਾਣੀ ਪੜ੍ਹ ਖੁਸ਼ ਹੁੰਦੀ ਰੂਹ ਸੀ। ਲੇਖ ਪੱਕਾ ਮਿੱਤਰ ਚ, ਲੇਖ ਮੇਰਾ ਮਿੱਤਰ ਚ ਰਾਮ ਦਾ ਹੀ ਨਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ, ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਪਲਾਸੀ ਦਾ ਯੁੱਧ ਪੜ੍ਹੇ ਪੜ੍ਹਿਆ ਵਿਦਰੋਹ ਸੀ, ਲੰਚ ਸਮੇਂ ਨਾਲੋਂ ਪਹਿਲਾਂ ਪੈ ਜਾਂਦੀ ਖੋਹ ਸੀ, ਅੱਧੀ ਛੁੱਟੀ ਨਾਲੋਂ ਪਹਿਲਾਂ ਪੈ ਜਾਂਦੀ ਖੋਹ ਸੀ। ਰੋਟੀ ਖਾ ਕੇ ਕਿਸੇ ਦੀ, ਰੋਟੀ ਖਾ ਕੇ ਕਿਸੇ ਦੀ ਲੈਂਦੇ ਹੋਰਾਂ ਦਾ ਨਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ, ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। Sine theta cos theta Pythagoras ਥਿਊਰਮਾਂ, class ਵਿੱਚ ਕੋਈ ਕੋਈ ਹੱਲ ਕਰਦਾ ਸੀ ਸੂਰਮਾ। Sine theta cos theta Pythagoras ਥਿਊਰਮਾਂ, class ਵਿੱਚ ਕੋਈ ਕੋਈ ਹੱਲ ਕਰਦਾ ਸੀ ਸੂਰਮਾ। ਮੈਥ ਵਿੱਚੋਂ ਹੱਥ ਤੰਗ, ਹਿਸਾਬ ਵਿੱਚੋਂ ਹੱਥ ਤੰਗ, ਤੇਤੀ ਆਏ ਮਸਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। H two O C O two Newton ਦਾ ਲਾ ਪੜ੍ਹੇ, ਪ੍ਰਯੋਗਸ਼ਾਲਾ ਸਾਇੰਸ ਦੀ ਚ ਪਿੰਜਰ ਸੀ ਵੇਖ ਡਰੇ, ਪ੍ਰਯੋਗਸ਼ਾਲਾ ਸਾਇੰਸ ਦੀ ਚ ਪਿੰਜਰ ਸੀ ਵੇਖ ਡਰੇ। ਡਰਾਇੰਗ ਵਿੱਚ ਹੱਥ ਸਾਡਾ, ਡਰਾਇੰਗ ਵਿੱਚ ਹੱਥ ਸਾਡਾ ਥੋੜ੍ਹਾ ਜਿਹਾ ਰਵਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਸਰੀਰਕ ਸਿੱਖਿਆ ਦਾ ਵਿਸ਼ਾ ਜੋ ਪਸੰਦ ਸੀ, ਆ ਲੌਂਗ ਜੰਪ ਦੌੜ ਦੂੜ ਟੱਪ ਜਾਂਦੇ ਕੰਧ ਸੀ। ਸਰੀਰਕ ਸਿੱਖਿਆ ਦਾ ਵਿਸ਼ਾ ਜੋ ਪਸੰਦ ਸੀ, ਆ ਲੌਂਗ ਜੰਪ ਦੌੜ ਦੂੜ ਟੱਪ ਜਾਂਦੇ ਕੰਧ ਸੀ। ਹੁਣ ਵਾਂਗੂ ਸਾਹ ਨਹੀਂਓ, ਹੁਣ ਵਾਂਗੂ ਸਾਹ ਨਹੀਂਓ ਚੜ੍ਹਦਾ ਜਮਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ।
ਬਾਲ ਸਭਾ ਲੱਗਦੀ ਸੀ ਹਰ ਸ਼ਨੀਵਾਰ ਨੂੰ, ਪਹਿਲੀਆਂ ਚ ਆਵਾਜ਼ ਪੈਂਦੀ ਰਿੱਕੀ ਖਾਕਸਾਰ ਨੂੰ। ਗੀਤ ਮਾਣਕ ਸਾਹਿਬ ਦਾ, ਗੀਤ ਮਾਣਕ ਸਾਹਿਬ ਦਾ ਗਾਉਂਦਾ ਹੁੰਦਾ ਮਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ ਸੀ। ਕੁੱਤਾ ਜਦੋਂ ਲਾਲਚੀ ਸੀ, ਪਿਆਸਾ ਜਦੋਂ ਕਾਂ ਸੀ, ਲੂੰਬੜੀ ਚਲਾਕ ਸੀ ਤੇ ਲੇਖ ਮੇਰੀ ਗਾਂ ਸੀ। ਕਿੰਨਾ ਚੰਗਾ ਸਮਾਂ ਸੀ ਉਹ, ਕਿੰਨਾ ਚੰਗਾ ਸਮਾਂ।